ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਵੱਡੀ ਖਬਰ ਬਟਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ Congress ਪਾਰਟੀ ਦੇ ਵੱਲੋਂ ਕੇਂਦਰ ਸਰਕਾਰ ਅਤੇ Punjab ਸਰਕਾਰ ਦੇ ਉੱਪਰ ਆਰੋਪ ਲਗਾਏ ਜਾ ਰਹੇ ਨੇ ਕਿ ਕਿਵੇਂ Congress ਪਾਰਟੀ ਦੀ ਪ੍ਰਚਾਰ ਮੁਹਿੰਮ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਬੀਤੇ 2 ਦਿਨ Congress ਨੇਤਾਵਾਂ ਦੇ ਘਰ ਇਨਕਮ ਟੈਕਸ ਵਿਭਾਗ ਦੇ ਵੱਲੋਂ ਰੇਡ ਕੀਤੀ ਗਈ ਹੈ ਤੇ ਅੱਜ ਤੀਜਾ ਦਿਨ ਹੈ ਅਤੇ ਇਸ ਰੇਡ ਨੂੰ ਲੈ ਕੇ Congress ਪਾਰਟੀ ਦੇ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕੇਂਦਰ ਸਰਕਾਰ ਅਤੇ Punjab ਸਰਕਾਰ ਤੇ ਇਹ ਆਰੋਪ ਲਗਾਏ ਨੇ ਕਿ ਰਾਜਨੀਤਿਕ ਬਦਲਾਖੋਰੀ ਕੀਤੀ ਜਾ ਰਹੀ ਸਾਡੇ ਨਾਲ ਤੇ ਸਾਡੇ Congress ਦੀ ਪ੍ਰਚਾਰ ਮੁਹਿੰਮ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਹੈ, ਜਿਹੜਾ ਪਰਸੋਂ ਦਾ ਬਟਾਲੇ ਦੇ ਵਿੱਚ ਇਨਕਮ ਟੈਕਸ ਦਾ ਰੇਡ, ਜਿਹੜੇ ਕਿ Congress ਪਾਰਟੀ ਦੇ ਸਪੋਰਟਰ ਸਨ ਇੱਥੋਂ ਰੰਧਾਵਾ ਸਾਹਿਬ ਜਿਹੜੇ ਸਾਡੇ ਕੈਂਡੀਡੇਟ ਨੇ Congress ਪਾਰਟੀ ਵੱਲੋਂ, ਉਹਨਾਂ ਦੀ ਮੁਹਿੰਮ ਨੂੰ ਰੋਕਣ ਵਾਸਤੇ ਜਿਹੜੀ ਇਨਕਮ ਟੈਕਸ ਦੀ ਰੇਡ ਚੱਲਦੀ ਪਈ ਹੈ, ਅੱਜ ਤੀਸਰਾ ਦਿਨ ਇਸ ਗੱਲ ਨੂੰ ਹੋ ਚੱਲਿਆ ਔਰ ਜਿਹੜਾ ਕਿ ਬਹੁਤ ਹੀ ਮੰਦਭਾਗਾ ਹੈ। ਅੱਗੇ ਮੇਰੇ ਕਿਸੇ ਸੱਜਣ ਨੇ ਗੱਲ ਕਹੀ ਹੈ ਵੀ ਜਦੋਂ ਕਿਸੇ ਵਿਆਹ ਵਾਲੇ ਘਰ ਦੇ ਵਿੱਚ ਜਾ ਕੇ ਤੇ ਇਹੋ ਜਿਹੇ ਖਲਲ ਪਾਉਣਾ, ਇਹ ਸਾਡੇ ਚੋਣ ਪ੍ਰਚਾਰ ਦੇ ਵਿੱਚ ਖਲਲ ਪਾਉਣ ਵਾਲੀ ਜਿਹੜੀ ਇਹ ਹਰਕਤ ਕੀਤੀ ਗਈ ਹੈ। ਔਰ ਅਸੀਂ ਇਹ ਸਾਰੀ ਹੀ ਸਮੁੱਚੀ ਟੀਮ ਜਿਹੜੀ ਆ, ਜੈਂਤੀਪੁਰੀ ਹੈ, ਸਾਡੇ ਅਮਨਦੀਪ ਐਡਵੋਕੇਟ ਜੀ ਔਰ ਪੱਪੂ ਰਜਿੰਦਰ ਕੁਮਾਰ ਪੱਪੂ ਜੈਂਤੀਪੁਰੀ ਜੀ, ਸਾਰੀ ਉਹਨਾਂ ਦੀ ਅਗਵਾਈ ਦੇ ਹੇਠ ਸਾਰਾ Congress ਪਾਰਟੀ ਜਿਹੜਾ ਵੀ ਪ੍ਰਚਾਰ ਇੱਥੇ ਅਸੀਂ ਕਰ ਰਹੇ ਸਨ ਔਰ ਉਹਨਾਂ ਨੂੰ ਰੋਕਣ ਵਾਸਤੇ ਇਹਨਾਂ ਦੀ ਫਰਸਟ੍ਰੇਸ਼ਨ ਹੈ ਕਿ Congress ਪਾਰਟੀ ਜਿਹੜੀ ਆ ਜਿੱਤਦੀ ਪਈ ਆ ਔਰ ਜਿੱਤ ਜਿਹੜੀ ਆ ਇਹ ਹੁਣ ਸਾਡੀ ਜਿਹੜੀ ਹੈ ਯਕੀਨੀ ਹੈ, 4 ਤਰੀਕ ਨੂੰ ਤੁਹਾਡੇ ਸਾਹਮਣੇ ਰਿਜ਼ਲਟ ਆ ਜਾਣਗੇ। ਇਹ ਉਹਨਾਂ ਨੇ ਵਿਰੋਧੀ ਪਾਰਟੀਆਂ ਦੀ, ਭਾਜਪਾ ਦੇ, Aam Aadmi Party ਨੇ ਬੁਖਲਾਹਟ ਦੇ ਵਿੱਚ ਆ ਕੇ ਇਹ ਜਿਹੜੀ ਕਾਰਵਾਈ ਕੀਤੀ ਆ, ਅਸੀਂ ਇਸ ਘਟਨਾ ਦੀ ਨਿੰਦਾ ਕਰਦੇ ਹਾਂ। ਸਾਨੂੰ ਇਹ ਚੋਣ ਪ੍ਰਚਾਰ ਤੋਂ ਜਿਹੜਾ ਰੋਕਿਆ ਜਾ ਰਿਹਾ, ਪਰ ਅਸੀਂ ਉਹਦੇ ਨਾਲੋਂ ਵੱਧ ਤਿੱਖੇ ਹੋ ਕੇ ਚੋਣ ਪ੍ਰਚਾਰ 'ਤੇ ਡਟ ਗਏ ਹਾਂ ਔਰ ਸਾਰੀ ਕਮਾਂਡ ਜਿਹੜੀ ਆ ਸਾਰੇ ਪਾਰਟੀ ਦੇ ਵਰਕਰ ਨੇ, ਮੇਰੇ MC ਸਾਹਿਬਾਨਾਂ ਨੇ, ਸਾਡੇ ਇੰਡਸਟਰੀਲਿਸਟ ਇੱਥੇ ਬੈਠੇ ਨੇ, MC ਸਾਹਿਬਾਨ ਬੈਠੇ ਨੇ, ਸਾਰਿਆਂ ਨੇ ਇਸ ਗੱਲ ਦੀ ਘਟਨਾ ਦੀ ਨਿੰਦਾ ਕੀਤੀ ਆ ਔਰ ਆਪਣਾ ਸਾਰਾ ਹੀ ਭਾਰ ਇਹਨਾਂ ਨੇ ਮੋਢਿਆਂ ਚੁੱਕ ਲਿਆ। ਜੈਂਤੀਪੁਰੀ ਪਰਿਵਾਰ ਸਾਡਾ ਜਿਹੜਾ ਜਿਹੜਾ ਮੋਢੀ ਹੋ ਕੇ ਇਸ ਕੰਮ ਦੇ ਵਿੱਚ ਲੱਗਾ ਸੀਗਾ, ਅਮਨਦੀਪ ਐਡਵੋਕੇਟ ਜੀ, ਪੱਪੂ ਜੈਂਤੀਪੁਰੀਆ ਜੀ, ਉਹ ਇਸ ਕਰਕੇ ਇੱਕ ਦੇ ਦਿਨ ਤੋਂ ਅਜੇ ਨਹੀਂ ਆ ਪਾ ਰਹੇ ਸਾਡੇ ਵਿੱਚ, ਪਰ ਉਹ ਉਹਨਾਂ ਜ਼ਿੰਮੇਵਾਰੀ ਜਿਹੜੀ ਆ ਅਸੀਂ ਸਾਰੇ ਰਲ ਕੇ ਨਿਭਾ ਰਹੇ ਹਾਂ ਔਰ ਇਸੇ ਤਰ੍ਹਾਂ ਹੀ ਅਸੀਂ ਅਗਾਂਹ ਚੱਲਾਂਗੇ। ਅਸੀਂ ਡਰਨ ਵਾਲੇ ਨਹੀਂ, ਅਸੀਂ ਝੁਕਣ ਵਾਲੇ ਨਹੀਂ ਇਹਨਾਂ ਰੇਡਾਂ ਦੇ ਉੱਤੋਂ ਔਰ ਨਾ ਹੀ ਇਹਨਾਂ ਨੂੰ ਪਤਾ ਕਿ ਪੰਜਾਬੀ ਜਿਹੜੀ ਕੌਮ ਹੈ ਇਹ ਸੰਘਰਸ਼ ਝੁਕਦੀ ਆ। ਨਾ ਅਸੀਂ ਕਦੀ ਡਰੇ ਹਾਂ, ਨਾ ਅਸੀਂ ਕਦੀ ਝੁਕੇ ਹਾਂ ਔਰ ਇਹਨਾਂ ਦਾ ਜਵਾਬ, ਜ਼ਬਰ ਦਾ ਜਵਾਬ ਅਸੀਂ ਵੋਟ ਨਾਲ ਦਿਆਂਗੇ ਔਰ ਬਟਾਲਾ ਅਸੀਂ ਜਿੱਤ ਕੇ ਦਿਆਂਗੇ। ਇਹ ਸਾਡੀ ਤੁਹਾਡੇ ਨਾਲ ਵਾਅਦਾ ਹੈ।
ਵਰਿੰਦਰ ਜੀ, ਕੀ ਲੱਗਦਾ ਕਿ ਜਿਹੜੀ ਰੇਡ ਹੈ ਇਹਨੂੰ ਕਿਉਂ ਹੋਈ ਗਈ ਹੈ ਔਰ ਕਿਹਦੇ ਵੱਲੋਂ ਕਰਵਾਈ ਗਈ ਹੈ, ਕੀ ਕਾਰਨ ਕੀ ਇਹਦੇ ਪਿੱਛੇ?
ਦੇਖੋ ਜੀ, ਮੈਂ ਤੇ ਸਮਝਦਾ ਇਹ ਜਿਹੜਾ ਮੌਕਾ ਹੈ ਰੇਡ ਦਾ, ਇਹ ਸ਼ੋਅ ਕਰਦਾ ਕਿ ਇਹ ਸਿਆਸੀ ਬਦਲਾਖੋਰੀ ਹੈ। ਇਹ ਪਹਿਲਾਂ ਵੀ ਹੋ ਸਕਦੀ ਸੀ, ਇਲੈਕਸ਼ਨ ਤੋਂ ਬਾਅਦ ਵੀ ਹੋ ਸਕਦੀ ਸੀ। ਇਹ ਸਿਆਸੀ ਬਦਲਾਖੋਰੀ ਆ ਜਿਹੜਾ ਇਹ ਟਾਈਮ ਦੇ ਉੱਤੇ ਰੇਡ ਹੋਈ ਹੈ।
ਕਿਸੇ ਦੇ ਨਾਲ ਗੱਲ ਹੋਈ ਤੁਹਾਡੀ ਜਿਨ੍ਹਾਂ ਦੇ ਘਰ ਰੇਡ ਵਗੈਰਾ ਚੱਲ ਰਹੀ ਹੈ?
ਹਾਂ, ਮੇਰੇ ਨਾਲ ਸੁਧੀਰ ਜੀ ਆਏ ਨੇ, ਸਾਡੇ ਜਿਹੜੇ ਕਾਉਂਸਲਰ ਨੇ ਸੁਧੀਰ ਚੰਦਾ ਜੀ, ਉਹਨਾਂ ਨੇ ਸਾਰੀ ਗੱਲ ਦੱਸੀ ਹੈ ਕਿ ਕਿਉਂਕਿ ਉਹਨਾਂ ਤੋਂ ਰੇਡ ਜਿਹੜੀ ਹੈ ਖਤਮ ਕਰਕੇ ਉਹ ਜਾ ਚੁੱਕੇ ਨੇ। ਉਹਨਾਂ ਦੱਸਿਆ ਕਿ ਇਨਕਮ ਟੈਕਸ ਦੀ ਰੇਡ ਸੀਗਾ, ਸਿਰਫ ਸਾਨੂੰ ਤੰਗ ਪਰੇਸ਼ਾਨ ਕੀਤਾ ਗਿਆ। ਬਾਕੀ ਜਿਹੜੇ ਉਹਨਾਂ ਜਵਾਬ ਮੰਗੇ ਨੇ ਉਹ ਅਸੀਂ ਉਹਨਾਂ ਨੂੰ ਜਵਾਬ ਦੇ ਦਿਆਂਗੇ, ਸਾਡਾ ਸੀਏ ਜਵਾਬ ਦੇ ਦੇਗਾ ਉਹਨਾਂ ਨੂੰ। ਉਹ ਸਿਰਫ ਉਹਨਾਂ ਇਹੋ ਸਾਬਤ ਹੁੰਦਾ ਕਿ ਇਹ ਰੋਕਣ ਵਾਸਤੇ Congress ਪਾਰਟੀ ਦਾ ਪ੍ਰਚਾਰ ਇਹ ਰੇਡ ਕੀਤੀ ਗਈ।
ਕਿੰਨੀ ਜਗ੍ਹਾ ਤੇ ਰੇਡ ਚੱਲ ਰਹੀ ਹੈ ਔਰ ਕਿੰਨੀ ਜਗ੍ਹਾ ਤੇ ਰੇਡ ਖਤਮ ਹੋ ਚੁੱਕੀ ਹੈ?
ਜਿੱਥੋਂ ਤੱਕ ਹੁਣ ਮੇਰੀ ਜਾਣਕਾਰੀ ਹੈ, ਰੇਡ ਹੁਣ ਸਾਡੇ ਜੈਂਤੀਪੁਰੀ ਪਰਿਵਾਰ ਤੇ ਰਹਿ ਗਈ ਹੈ ਜਾਂ ਸਾਡੇ ਇੱਕ ਰਹਿ ਗਈ ਹੈ ਦੁਬਾਰਾ ਪ੍ਰਭ ਸਰਪੰਚ ਹੋਰਾਂ ਦੇ ਔਰ ਮੇਅਰ ਸਾਹਿਬ ਤੇ, ਇਹਨਾਂ ਦੇ ਤਿੰਨਾਂ ਜਿਹੜੇ ਪੁਆਇੰਟ ਤੇ ਅਜੇ ਰੇਡ ਜਿਹੜੀ ਹੁੰਦੀ ਜਾਰੀ।
10 ਸਾਲ ਤੋਂ ਇਹ ਪਾਲਿਸੀ ਬਣੀ ਹੋਈ ਹੈ ਕਿ ਵਿਰੋਧੀ ਪਾਰਟੀਆਂ ਨੂੰ ਏਜੰਸੀਆਂ ਦੇ ਥਰੂ ਕਿਸ ਤਰੀਕੇ ਨਾਲ ਦਬਾਉਣਾ ਹੈਗਾ। ਉਸੇ ਤਹਿਤ ਹੀ ਇਹਨਾਂ ਨੇ ਸੀਬੀਆਈ ਨੂੰ ਵਰਤਿਆ, ਈਡੀ ਨੂੰ ਵਰਤਿਆ, ਇਨਕਮ ਟੈਕਸ ਡਿਪਾਰਟਮੈਂਟ ਨੂੰ ਵਰਤਿਆ ਔਰ ਕੇਂਦਰੀ ਏਜੰਸੀਆਂ ਨੂੰ ਸਾਰੀਆਂ ਨੂੰ ਵਰਤਦੇ ਆ ਰਹੇ ਹੈਗੇ। ਔਰ ਉਸੇ ਤਹਿਤ ਹੀ ਇਲੈਕਸ਼ਨਾਂ ਦੇ ਵਿੱਚ ਇਹ ਇਨਕਮ ਟੈਕਸ ਡਿਪਾਰਟਮੈਂਟ ਨੂੰ ਵਰਤਿਆ ਜਾਣਾ, ਇਹ ਦੱਸਦਾ ਹੈ ਕਿ ਇਹ ਇਸ ਇਲੈਕਸ਼ਨ ਨੂੰ ਦਬਾਉਣ ਵਾਸਤੇ ਕਾਰਵਾਈ ਕੀਤੀ ਗਈ।
ਇਹ ਸਿਰਫ Congress ਤੇ ਕਿਉਂ, ਅਕਾਲੀ ਦਲ ਵੀ ਹੈਗਾ ਜਾਂ ਕੋਈ ਆਪਣੇ ਦੂਸਰੀ ਪਾਰਟੀ ਵੀ ਹੈ?
ਮੇਨ ਕੰਟੈਂਡਰ ਇਸ ਵੇਲੇ ਜਿੱਤ ਦਾ ਇਸ ਵੇਲੇ ਕਾਂਗਰਸੀ ਹੀ ਹੈਗੀ ਆ, ਇਸ ਕਰਕੇ ਮੇਰੇ ਖਿਆਲ Congress ਦੇ ਹੀ ਵਰਕਰਾਂ ਦੇ ਉੱਤੇ ਕਾਰਵਾਈ ਕੀਤੀ ਗਈ।
ਇਸ ਦੌਰਾਨ ਬਟਾਲਾ ਦੇ ਕੌਂਸਲਰ ਹਰਿੰਦਰ ਸਿੰਘ ਅਤੇ ਕਾਂਗਰਸੀ ਸਥਾਨਕ ਨੇਤਾ ਜਸਵੰਤ ਸਿੰਘ ਦਾ ਕਹਿਣਾ ਸੀ ਕਿ ਉਹਨਾਂ ਦੀ Congress ਪਾਰਟੀ ਦੀ ਪ੍ਰਚਾਰ ਮੁਹਿੰਮ, ਜੋ ਕਿ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਦੇ ਹੱਕ 'ਚ ਬਹੁਤ ਤੇਜ਼ੀ ਦੇ ਨਾਲ ਅੱਗੇ ਵਧ ਰਹੀ ਸੀ, ਜਿਸ ਨੂੰ ਰੋਕਣ ਦੀ ਕੋਸ਼ਿਸ਼ ਵਿੱਚ ਭਾਜਪਾ ਅਤੇ ਆਪ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ, ਜਦਕਿ ਉਹ ਕਿਸੇ ਦੇ ਕੋਲ ਡਰਨ ਵਾਲਾ ਨਹੀਂ ਅਤੇ ਰੇਡ ਕਰਕੇ ਕਾਂਗਰਸੀ ਵਰਕਰਾਂ ਨੂੰ ਡਰਾਇਆ ਨਹੀਂ ਜਾ ਸਕਦਾ ਅਤੇ ਨਾ ਹੀ ਕਾਂਗਰਸੀਆਂ ਅਤੇ Congress ਦੀ ਮੁਹਿੰਮ ਨੂੰ ਦਬਾਇਆ ਜਾ ਸਕਦਾ ਹੈ। ਬਟਾਲਾ ਤੋਂ ਵਿੱਕੀ ਮਲਿਕ ਦੀ ਰਿਪੋਰਟ, SMZ news.